ਤੇ ਅੰਦਰ ਜਿਹੜੀ ਆ ਮਜ਼ਾਰ ਆ, ਤੁਹਾਨੂੰ ਦਰਸ਼ਨ ਕਰਾਉਂਦੇ ਆ ਸ਼ੇਰ ਮੁਹੰਮਦ ਖਾਨ ਸਾਹਿਬ ਦੀ ਮਜ਼ਾਰ ਦੇ, ਕਿਉਂਕਿ ਇਹ ਹੀ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਬੜੀ ਵੱਡੀ ਗੱਲ ਸੀ ਉਸ ਸਮੇਂ ਸੂਬਾ ਸਰਹੰਦ ਨੂੰ ਐਡੀ ਗੱਲ ਕਹਿ ਦੇਣੀ ਜਿਹੜੀ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਨੇ ਕਹਿ ਦਿੱਤੀ, ਕਿਉਂਕਿ ਔਰੰਗਜ਼ੇਬ ਦਾ ਬੜਾ ਖਾਸਮ ਖਾਸ ਸੀ ਸੂਬਾ ਸਰਹੰਦ, ਤੇ ਜਿਹੜੀ ਔਰੰਗਜ਼ੇਬ ਦੇ ਨਾਲ ਉਹਦੀ ਨੇੜਤਾ ਦੇ ਕਾਰਨ ਸ਼ੇਰ ਮੁਹੰਮਦ ਖਾਨ ਸਾਹਿਬ ਦੀ ਜਿਹੜੀ ਆ ਉਹਨਾਂ ਦਾ ਰਾਜ ਭਾਗ ਵੀ ਉਹਨਾਂ ਦੇ ਕੋਲੋਂ ਖੁੱਸ ਸਕਦਾ ਸੀ, ਉਹਨਾਂ ਦੀ ਨਵਾਬੀ ਵੀ ਉਹਨਾਂ ਦੇ ਕੋਲੋਂ ਖੁੱਸ ਸਕਦੀ ਸੀ। ਸ਼ਾਹੀ ਮਕਬਰੇ, ਨਵਾਬਾਂ ਦੇ ਮਕਬਰੇ ਤੇ ਮਕਬਰਿਆਂ ਨੂੰ ਇੰਨੇ ਸੁੰਦਰ ਤਰੀਕੇ ਦੇ ਨਾਲ ਬਣਾਇਆ ਗਿਆ ਕਿ ਉਹਨਾਂ ਦੀ ਸੁੰਦਰਤਾ ਜੇਕਰ ਅੱਜ ਵੀ ਇਹਨਾਂ ਨੂੰ ਸੰਭਾਲ ਲਿਆ ਜਾਵੇ ਤਾਂ ਬੜੀ ਬਿਊਟੀਫੁਲ ਜਿਹੜੀ ਸੁੰਦਰਤਾ ਅੱਜ ਵੀ ਇਹਦੀ ਦੇਖੀ ਜਾ ਸਕਦੀ ਆ। ਐਡੇ ਜ਼ਬਰਦਸਤ ਕਲਾਕ੍ਰਿਤੀ ਦੇ ਨਮੂਨੇ ਆ ਕਿ ਦੇਖ ਕੇ ਬੰਦਾ ਦੰਗ ਰਹਿ ਜਾਂਦਾ ਸਾਰਾ, ਕਿਉਂਕਿ ਹਾਲਤ ਜਿਹੜੀ ਮਕਬਰਿਆਂ ਦੀ ਉਹ ਕਾਫੀ ਖਸਤਾ ਆ, ਇਸ ਲਈ ਮਕਬਰਿਆਂ ਦੇ ਉੱਪਰ ਚੱਲ ਕੇ ਅਸੀਂ ਕੋਈ ਵੀ ਸਾਂਝ ਨਹੀਂ ਪਾਵਾਂਗੇ। ਬਿਲਕੁਲ ਇਸੇ ਜਗ੍ਹਾ ਤੇ ਖੜ ਕੇ ਅਸੀਂ ਤੁਹਾਡੇ ਨਾਲ ਇਹਨਾਂ ਮਕਬਰਿਆਂ ਬਾਰੇ ਸਾਂਝ ਪਾ ਰਹੇ ਹਾਂ। ਲਓ ਬਈ ਦੋਸਤੋ, ਬਹੁਤ ਤੁਹਾਡਾ ਸਵਾਗਤ ਹੈ ਸਾਡੇ YouTube channel Babu Godly ਤੇ। ਮੈਂ ਇੰਦਰਜੀਤ ਚੰਦੜ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਲੇਰਕੋਟਲਾ ਦੇ ਮਕਬਰੇ। ਇਹ ਜਿਹੜੇ ਮਕਬਰੇ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ, ਨਵਾਬ ਸ਼ੇਰ ਮੁਹੰਮਦ ਖਾਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਲਈ ਹਾਂ ਦਾ ਨਾਅਰਾ ਮਾਰਿਆ ਸੀ ਸਰਹੰਦ ਦੇ ਨਵਾਬ ਦੇ ਕੋਲ, ਉਸ ਸ਼ੇਰ ਮੁਹੰਮਦ ਖਾਨ ਦਾ ਮਕਬਰਾ ਜਿਹੜਾ ਬਿਲਕੁਲ ਇਹਨਾਂ ਮਕਬਰਿਆਂ ਦੇ ਵਿੱਚ ਹੀ ਇੱਕ ਮਕਬਰਾ ਸ਼ੇਰ ਮੁਹੰਮਦ ਖਾਨ ਦਾ ਆ। ਤੁਹਾਨੂੰ ਜਿੱਥੇ ਸ਼ੇਰ ਮੁਹੰਮਦ ਖਾਨ ਦਾ ਮਕਬਰਾ ਦਿਖਾਵਾਂਗੇ, ਉੱਥੇ ਹੀ ਉਹਨਾਂ ਦੇ ਪੋਤੇ ਅਤਾਉਲ ਖਾਨ ਤੇ ਹੋਰ ਜਿੰਨੇ ਵੀ ਨਵਾਬ ਮਲੇਰਕੋਟਲਾ ਦੀ ਰਿਆਸਤ ਦੇ ਹੋਏ ਆ, ਉਹ ਸਾਰਿਆਂ ਦੇ ਜਿਹੜੇ ਮਕਬਰੇ ਆ ਬਿਲਕੁਲ ਇਸੇ ਜਗ੍ਹਾ ਦੇ ਉੱਤੇ ਬਣੇ ਆ। ਇੱਕ ਇੱਕ ਕਰਕੇ ਸਾਰੇ ਮਕਬਰੇ ਦਿਖਾਵਾਂਗੇ। ਸਾਰਾ ਅੰਦਰ ਚੱਲਦੇ ਆ ਤੇ ਮਕਬਰਿਆਂ ਦੀ ਹਿਸਟਰੀ ਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਂਦੇ। ਲਓ ਵੀ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਸ਼ੇਰ ਮੁਹੰਮਦ ਖਾਨ ਦਾ ਮਕਬਰਾ ਦਿਖਾਉਣ ਦੇ ਲਈ। ਜਿਹੜੀ ਕਬਰ ਬਣੀ ਆ ਸ਼ੇਰ ਮੁਹੰਮਦ ਖਾਨ ਦੀ, ਉਹ ਤੁਹਾਨੂੰ ਦਿਖਾਉਂਦੇ ਆ। ਤੁਸੀਂ ਜਾਣਦੇ ਆ ਕਿ ਸ਼ੇਰ ਮੁਹੰਮਦ ਖਾਨ ਉਹ ਸ਼ਖਸੀਅਤ ਹੋਏ ਆ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਜਦੋਂ ਸੂਬਾ ਸਰਹੰਦ ਨੇ ਕਚਹਿਰੀ ਲਾਈ ਤੇ ਇਲਾਕੇ ਭਰ ਦੇ ਨਵਾਬਾਂ ਨੂੰ ਉਸ ਕਚਹਿਰੀ ਦੇ ਵਿੱਚ ਸੱਦਿਆ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਸੁਣਾਈ ਜਾਣੀ ਸੀ, ਤਾਂ ਉਸ ਵਕਤ ਸ਼ੇਰ ਮੁਹੰਮਦ ਖਾਨ ਨੂੰ ਵੀ ਉਸ ਕਚਹਿਰੀ ਦੇ ਵਿੱਚ ਬੁਲਾਇਆ ਗਿਆ ਕਿ ਜਿਹੜਾ ਉਹ ਫੈਸਲਾ ਆ ਸਾਰੇ ਨਵਾਬਾਂ ਦੀ ਹਾਜ਼ਰੀ ਦੇ ਵਿੱਚ ਕੀਤਾ ਗਿਆ। ਤਾਂ ਉਸ ਸਮੇਂ ਸ਼ੇਰ ਮੁਹੰਮਦ ਖਾਨ ਨੇ ਸੂਬਾ ਸਰਹੰਦ ਨੂੰ ਕਿਹਾ ਸੀ ਕਿ ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਇੱਕ ਬਾਪ ਦਾ ਬਦਲਾ ਤੁਸੀਂ ਉਹਦੇ ਬੱਚਿਆਂ ਤੋਂ ਲਓ ਤੇ ਉਹ ਵੀ ਨਾਬਾਲਗ ਬੱਚਿਆਂ ਤੋਂ। ਇਸ ਲਈ ਸੂਬਾ ਸਰਹੰਦ ਨੂੰ ਬੜਾ ਠੋਕ ਕੇ ਜਵਾਬ ਦਿੱਤਾ ਸੀ ਸ਼ੇਰ ਮੁਹੰਮਦ ਖਾਨ ਨੇ ਕਿ ਤੂੰ ਜੋ ਵੀ ਕਰ ਰਿਹਾ ਇਹ ਬਹੁਤ ਗਲਤ ਕਰ ਰਿਹਾ, ਇਸਲਾਮ ਤੈਨੂੰ ਕਦੇ ਵੀ ਮਾਫ ਨਹੀਂ ਕਰੇਗਾ। ਸੋ ਵੀ ਦੋਸਤੋ, ਬੜੀ ਵੱਡੀ ਗੱਲ ਸੀ ਉਸ ਸਮੇਂ ਸੂਬਾ ਸਰਹੰਦ ਨੂੰ ਐਡੀ ਗੱਲ ਕਹਿ ਦੇਣੀ ਜਿਹੜੀ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਨੇ ਕਹਿ ਦਿੱਤੀ, ਕਿਉਂਕਿ ਔਰੰਗਜ਼ੇਬ ਦਾ ਬੜਾ ਖਾਸਮ ਖਾਸ ਸੀ ਸੂਬਾ ਸਰਹੰਦ, ਤੇ ਜਿਹੜੀ ਔਰੰਗਜ਼ੇਬ ਦੇ ਨਾਲ ਉਹਦੀ ਨੇੜਤਾ ਦੇ ਕਾਰਨ ਸ਼ੇਰ ਮੁਹੰਮਦ ਖਾਨ ਸਾਹਿਬ ਦੀ ਜਿਹੜੀ ਆ ਉਹਨਾਂ ਦਾ ਰਾਜ ਭਾਗ ਵੀ ਉਹਨਾਂ ਦੇ ਕੋਲੋਂ ਖੁੱਸ ਸਕਦਾ ਸੀ, ਉਹਨਾਂ ਦੀ ਨਵਾਬੀ ਵੀ ਉਹਨਾਂ ਦੇ ਕੋਲੋਂ ਖੁੱਸ ਸਕਦੀ ਸੀ। ਪਰ ਇਸ ਸਭ ਦੀ ਪਰਵਾਹ ਕੀਤੇ ਬਿਨਾਂ ਸ਼ੇਰ ਮੁਹੰਮਦ ਸਾਹਿਬ ਨੇ ਬੜੀ ਠੋਕ ਕੇ ਨਵਾਬ ਦਾ ਵਿਰੋਧ ਕੀਤਾ ਕਿ ਤੂੰ ਬਹੁਤ ਗਲਤ ਕਰ ਰਿਹਾ। ਸੋ ਦੋਸਤੋ, ਆਪਾਂ ਹੁਣ ਇਹ ਸਾਰਾ ਸ਼ਾਹੀ ਮਕਬਰਿਆਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਖ-ਵੱਖ ਜਿਹੜੇ ਨਵਾਬਾਂ ਦੇ ਮਕਬਰੇ ਆ ਉਹ ਇਸ ਜਗ੍ਹਾ ਦੇ ਉੱਤੇ ਬਣੇ ਆ। ਟੋਟਲ ਬਾਈ ਨਵਾਬ ਹੋਏ ਆ ਮਲੇਰਕੋਟਲੇ ਦੇ, ਬਾਈਆਂ ਦੇ ਵਿੱਚੋਂ ਸਤਾਰਾਂ ਨਵਾਬ ਜਿਹੜੇ ਆ ਇਸ ਜਗ੍ਹਾ ਦੇ ਉੱਤੇ ਦਫਨ ਆ। ਆ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਦਾ ਜਿਹੜਾ ਮਕਬਰਾ ਆ, ਮਜ਼ਾਰ ਆ, ਉਹਨਾਂ ਦੀ ਤੁਸੀਂ ਬਣੀ ਦੇਖ ਰਹੇ ਆ। ਸਤਾਰਾਂ ਸੌ ਬਾਰਾਂ ਦੇ ਵਿੱਚ ਉਹ ਸਪੁਰਦੇ ਖਾਕ ਹੋ ਜਾਂਦੇ ਆ ਤੇ ਇਸ ਜਗ੍ਹਾ ਤੇ ਉਹਨਾਂ ਦੀ ਜਿਹੜੀ ਮਜ਼ਾਰ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆ ਬਕਾਇਦਾ ਗ੍ਰਿਲ ਲਗਾਈ ਗਈ ਆ, ਕੋਈ ਜਾਨਵਰ ਅੰਦਰ ਨਾ ਵੜੇ, ਇਸ ਲਈ ਬੜੀ ਉੱਚੀ ਤੇ ਸੁੱਚੀ ਸ਼ਖਸੀਅਤ ਆ, ਇਸ ਲਈ ਹਿਫਾਜ਼ਤ ਦੇ ਤੌਰ ਤੇ ਜਿਹੜੀ ਆ ਗ੍ਰਿਲ ਲਗਾਈ ਗਈ ਆ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿੱਥੇ ਬਾਕੀ ਇਹ ਸ਼ਾਹੀ ਮਕਬਰੇ ਬਣੇ ਆ, ਉੱਥੇ ਹੀ ਨਵਾਬ ਸ਼ੇਰ ਮੁਹੰਮਦ ਸਾਹਿਬ ਦਾ ਮਕਬਰਾ ਨਹੀਂ ਬਣਾਇਆ ਗਿਆ। ਇਹਦੇ ਪਿੱਛੇ ਵੀ ਇੱਕ ਵੱਡਾ ਕਾਰਨ ਆ, ਕਿਉਂਕਿ ਸ਼ੇਰ ਮੁਹੰਮਦ ਖਾਨ ਸਾਹਿਬ ਜਿਹੜੇ ਆ ਨੇਚਰ ਨੂੰ ਪਿਆਰ ਕਰਨ ਵਾਲੇ ਰਾਜੇ ਸੀ। ਉਹ ਉਹਨਾਂ ਨੇ ਆਪਣੇ ਮਰਨ ਤੋਂ ਪਹਿਲਾਂ, ਜਿੱਦਾਂ ਤੁਸੀਂ ਦੇਖ ਰਹੇ ਹੋ ਬਿਲਕੁਲ ਉੱਤੇ ਕੋਈ ਛੱਤ ਨਹੀਂ ਪਈ, ਕੋਈ ਮਕਬਰਾ ਨਹੀਂ ਬਣਾਇਆ। ਜਿੱਥੇ ਆ ਮਕਬਰੇ ਤੁਸੀਂ ਨਾਲ ਦੇਖ ਰਹੇ ਆ ਕਿ ਕਿੰਨੇ ਸੁੰਦਰ ਮਕਬਰੇ ਬਣੇ ਆ, ਜਦ ਕਿ ਸ਼ੇਰ ਮੁਹੰਮਦ ਸਾਹਿਬ ਦਾ ਮਕਬਰਾ ਨਹੀਂ ਬਣਾਇਆ ਗਿਆ, ਸਿੰਪਲ ਉਹਨਾਂ ਦੀ ਕਬਰ ਬਣੀ ਆ। ਨੇਚਰ ਨੂੰ ਪਿਆਰ ਕਰਨ ਵਾਲੇ ਸੀ ਸ਼ੇਰ ਮੁਹੰਮਦ ਖਾਨ ਸਾਹਿਬ। ਉਹਨਾਂ ਨੇ ਆਪਣੇ ਮਰਨ ਤੋਂ ਪਹਿਲਾਂ ਹੀ ਵਸੀਅਤ ਕਰ ਦਿੱਤੀ ਸੀ ਕਿ ਜਦੋਂ ਮੈਂ ਇਸ ਦੁਨੀਆ ਤੋਂ ਰੁਖਸਤ ਹੋਵਾਂ ਤਾਂ ਖੁੱਲ੍ਹੇ ਦੇ ਵਿੱਚ ਮੇਰੀ ਕਬਰ ਬਣਾਈ ਜਾਵੇ। ਇਹ ਵਸੀਅਤ ਸੀ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਦੀ।
ਉਹਨਾਂ ਨੇ ਰਿਟਨ ਕਰ ਦਿੱਤਾ ਕਿ ਕੋਈ ਮਕਬਰਾ ਨਾ ਬਣਾਇਆ ਜਾਵੇ, ਖੁੱਲੇ ਦੇ ਵਿੱਚ ਜਿਹੜੀ ਕਬਰ ਬਣਾਈ ਜਾਵੇ। ਇਹੀ ਕਾਰਨ ਆ ਕਿ ਸ਼ੇਰ ਮੁਹੰਮਦ ਖਾਨ ਸਾਹਿਬ ਦੀ ਕਬਰ ਜਿਹੜੀ ਆ ਆ ਖੁੱਲੇ ਦੇ ਵਿੱਚ ਬਣੀ ਆ। ਉਹਨਾਂ ਦਾ ਮੰਨਣਾ ਸੀ ਕਿ ਜੇਕਰ ਉਹਨਾਂ ਦੀ ਕਬਰ ਓਪਨ 'ਚ ਰਹੇਗੀ ਤਾਂ ਮੀਂਹ ਉੱਤੇ ਪਊਗਾ, ਹਵਾ ਚੱਲੇਗੀ, ਜਿੱਦਾਂ ਹੁਣ ਬਾਰਿਸ਼ ਹੋ ਰਹੀ ਆ, ਬਾਰਿਸ਼ ਜਿਹੜੀ ਆ ਕਬਰ ਦੇ ਉੱਪਰ ਪੈ ਰਹੀ ਆ। ਉਹਨਾਂ ਦਾ ਇਹ ਮੰਨਣਾ ਸੀ ਕਿ ਨੇਚਰ ਦੇ ਨਾਲ ਉਹ ਆਪਣੀ ਮੌਤ ਤੋਂ ਬਾਅਦ ਵੀ ਨੇਚਰ ਦੇ ਨਾਲ ਜੁੜੇ ਰਹਿਣ। ਇਹੀ ਕਾਰਨ ਸੀ ਕਿ ਉਹਨਾਂ ਨੇ ਵਸੀਅਤ ਕੀਤੀ ਕਿ ਉਹਨਾਂ ਦਾ ਕੋਈ ਮਕਬਰਾ ਨਾ ਬਣੇ, ਓਪਨ ਦੇ ਵਿੱਚ ਹੀ ਜਿਹੜੀ ਉਹਨਾਂ ਦੀ ਕਬਰ ਬਣਾਈ ਜਾਵੇ। ਇਹੀ ਕਾਰਨ ਆ ਕਿ ਓਪਨ ਜਿਹੜੀ ਕਬਰ ਆ ਜਨਾਬ ਸ਼ੇਰ ਮੁਹੰਮਦ ਖਾਨ ਸਾਹਿਬ ਦੀ। ਹੁਣ ਆਪਾਂ ਉਹਨਾਂ ਦੇ ਪੋਤੇ ਅਤਾਉਲ ਖਾਨ ਦੀ ਵੀ ਤੁਹਾਨੂੰ ਕਬਰ ਦਿਖਾਵਾਂਗੇ, ਮਕਬਰਾ ਦਿਖਾਵਾਂਗੇ ਉਹਨਾਂ ਦਾ ਬਣਿਆ, ਤੇ ਜਿਹੜੇ ਬਾਕੀ ਸ਼ਾਹੀ ਨਵਾਬ ਆ ਉਹਨਾਂ ਦੇ ਵੀ ਸਾਰੇ ਮਕਬਰੇ ਦਿਖਾਉਣੇ ਆ ਇੱਕ ਇੱਕ ਕਰਕੇ ਆਪਾਂ ਤੁਹਾਨੂੰ ਸਾਰੇ। ਲੋ ਬਈ, ਸ਼ਾਹੀ ਮਕਬਰਿਆਂ ਦੇ ਨਾਲ ਨਾਲ ਜਿਹੜਾ ਤੁਹਾਨੂੰ ਆਪਾਂ ਬਾਕੀ ਵੀ ਜਿਹੜੀਆਂ ਇਹ ਕਬਰਾਂ ਨਾਲ ਨਾਲ ਦਿਖਾ ਰਹੇ ਆ। ਇਹ ਜਿੰਨੀਆਂ ਕਬਰਾਂ ਬਣੀਆਂ ਆ, ਇਹ ਸਾਰੇ ਸ਼ਾਹੀ ਖਾਨਦਾਨ ਦੇ ਜਿਹੜੇ ਲੋਕ ਹੋਏ ਆ, ਸਾਰੀਆਂ ਉਹਨਾਂ ਦੀਆਂ ਹੀ ਕਬਰਾਂ ਆ, ਕਿਉਂਕਿ ਇਸ ਕਬਰਸਤਾਨ ਦੇ ਵਿੱਚ ਆਮ ਕਿਸੇ ਵੀ ਇਨਸਾਨ ਦੀ ਕਬਰ ਨਹੀਂ ਹੈਗੀ। ਸ਼ਾਹੀ ਖਾਨਦਾਨ ਨਾਲ ਸੰਬੰਧਿਤ ਜਿੰਨੀਆਂ ਵੀ ਸ਼ਖਸੀਅਤਾਂ ਹੋਈਆਂ, ਸਾਰੀਆਂ ਉਹਨਾਂ ਦੀਆਂ ਹੀ ਕਬਰਾਂ ਆ। ਟੋਟਲ ਬਾਈ ਨਵਾਬ ਹੋਏ ਆ ਮਲੇਰਕੋਟਲੇ ਦੇ। ਪੰਜ ਨਵਾਬ ਜਿਹੜੇ ਇਸ ਕਬਰਸਤਾਨ ਦੇ ਵਿੱਚ ਦਫਨ ਨਹੀਂ ਹੈਗੇ, ਕਿਉਂਕਿ ਉਸ ਸਮੇਂ ਇਹ ਜਿਹੜਾ ਕਬਰਸਤਾਨ ਨਹੀਂ ਬਣਾਇਆ ਗਿਆ ਸੀਗਾ। ਜਦੋਂ ਨਵਾਬ ਸ਼ੇਰ ਮੁਹੰਮਦ ਸਾਹਿਬ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਆ, ਉਦੋਂ ਮਹਿਸੂਸ ਕੀਤਾ ਜਾਂਦਾ ਕਿ ਬਹੁਤ ਉੱਚੀ ਸ਼ਖਸੀਅਤ ਇਸ ਦੁਨੀਆ ਤੋਂ ਰੁਖਸਤ ਹੋ ਗਈ ਆ, ਕਿ ਉਹਨਾਂ ਦਾ ਮਕਬਰਾ ਕਿਸੇ ਅੱਛੀ ਜਗ੍ਹਾ ਤੇ ਬਣਾਇਆ ਜਾਵੇ। ਸੋ ਜਨਾਬ ਸ਼ੇਰ ਮੁਹੰਮਦ ਖਾਨ ਤੋਂ ਬਾਅਦ ਇਹ ਜਿਹੜਾ ਕਬਰਸਤਾਨ, ਸ਼ਾਹੀ ਕਬਰਸਤਾਨ, ਜਿਹਨੂੰ ਸ਼ਾਹੀ ਮਕਬਰੇ ਵੀ ਬੋਲਦੇ ਆ, ਉਸ ਤੋਂ ਬਾਅਦ ਹੀ ਇਹ ਜਿਹੜਾ ਸ਼ਾਹੀ ਕਬਰਸਤਾਨ ਬਣਾਇਆ ਜਾਂਦਾ। ਤੇ ਸਭ ਤੋਂ ਪਹਿਲੀ ਜਿਹੜੀ ਕਬਰ ਹੈ ਇਹਦੇ ਵਿੱਚ, ਉਹ ਜਨਾਬ ਸ਼ੇਰ ਮੁਹੰਮਦ ਖਾਨ ਸਾਹਿਬ ਦੀ ਹੀ ਬਣਦੀ ਆ, ਜਿਹੜੀ ਤੁਹਾਨੂੰ ਅਸੀਂ ਦਿਖਾਈ ਆ। ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਇਹ ਜਿਹੜੇ ਆ ਮਕਬਰੇ, ਸ਼ਾਹੀ ਮਕਬਰੇ ਬਣਾਏ ਜਾਂਦੇ ਆ, ਜਾਂ ਕਬਰਾਂ ਜਿੰਨੀਆਂ ਵੀ ਆ ਇਹ ਬਣਾਈਆਂ ਜਾਂਦੀਆਂ। ਸੋ ਦੋਸਤੋ, ਇਹ ਜਿੰਨੇ ਵੀ ਮਕਬਰੇ ਆ ਸਾਰੇ ਸ਼ਾਹੀ ਪਰਿਵਾਰਾਂ ਦੇ ਆ। ਜ਼ੁਲਫਕਾਰ ਅਲੀ ਖਾਨ ਸਾਹਿਬ ਦਾ ਇਹ ਜਿਹੜਾ ਸਾਹਮਣੇ ਮਕਬਰਾ ਤੁਸੀਂ ਦੇਖ ਰਹੇ ਆ, ਇਹਦੇ ਥੱਲੇ ਵੀ ਪੌੜੀਆਂ ਉਤਰਦੀਆਂ ਆ। ਆਪਾਂ ਉੱਪਰ ਤੋਂ ਪਹਿਲਾਂ ਚਾਹੁੰਦੇ ਆ ਕਿ ਸਾਡੇ ਦਰਸ਼ਕਾਂ ਨੂੰ ਸਾਰਾ ਅਸੀਂ ਦਿਖਾ ਦਈਏ ਕਿ ਜਿਹੜਾ ਇਹਨਾਂ ਦਾ ਮਕਬਰਾ ਆ ਨਵਾਬ ਸਾਹਿਬ ਦਾ, ਇਹਨੂੰ ਇੱਕ ਵਾਰੀ ਤੁਸੀਂ ਸਾਰਾ ਉੱਪਰ ਤੋਂ ਦੇਖ ਕੇ ਫਿਰ ਆਪਾਂ ਥੱਲੇ ਜਾ ਕੇ ਵੀ, ਬੇਸ਼ੱਕ ਇਹਦੀ ਖਸਤਾ ਹਾਲਤ ਆ, ਫਿਰ ਵੀ ਆਪਾਂ ਥੱਲੇ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆ ਦੇਖੋ ਕਿੰਨਾ ਜ਼ਬਰਦਸਤ ਜਿਹੜੇ ਕਲਾਕ੍ਰਿਤੀ ਦੇ ਨਮੂਨੇ ਆ, ਕਿੰਨੀ ਸੁੰਦਰਤਾ ਦੇਖ ਸਕਦੇ ਆ, ਕਿੰਨਾ ਬਿਊਟੀਫੁਲ ਆਰਕੀਟੈਕਚਰ ਢਾਂਚਾ ਆ ਇਹਦਾ ਸਾਰਾ। ਹੁਣ ਆਪਾਂ ਥੱਲੇ ਚੱਲਦੇ ਆ। ਇਸ ਜਿਹੜੀ ਕਬਰਸਤਾਨ ਦੇ ਵਿੱਚ ਜਿਹੜਾ ਮਕਬਰਾ ਬਣਿਆ ਆ, ਜ਼ੁਲਫਕਾਰ ਅਲੀ ਖਾਨ ਸਾਹਿਬ ਦਾ ਇਹ ਮਕਬਰਾ ਆ, ਤੇ ਇਹ ਜਾ ਕੇ ਹੁਣ ਆਪਾਂ ਤੁਹਾਨੂੰ ਥੱਲੇ ਤੋਂ ਵੀ ਦਿਖਾਉਨੇ ਆ ਸਾਰਾ। ਸੋ ਦੋਸਤੋ, ਆ ਦੇਖੋ, ਇਹ ਬਕਾਇਦਾ ਪੌੜੀਆਂ ਉਤਰਦੀਆਂ ਆ ਮਕਬਰੇ ਦੇ ਥੱਲੇ ਜਾਣ ਦੇ ਲਈ।
ਸੁੰਦਰ ਕਲਾਕ੍ਰਿਤੀ ਦਾ ਨਮੂਨਾ ਸਾਰਾ। ਆ ਦੇਖੋ ਕਿੰਨਾ ਸ਼ਾਹੀ ਠਾਠ ਬਾਠ ਸੀ ਉਸ ਸਮੇਂ ਨਵਾਬਾਂ ਦਾ ਤੇ ਕਿੰਨੇ ਬਿਊਟੀਫੁਲ ਇਹ ਮਕਬਰੇ ਸੀਗੇ। ਹੁਣ ਤਾਂ ਦਹਾਕੇ ਕੀ ਸਦੀਆਂ ਬੀਤ ਗਈਆਂ ਇਹਨਾਂ ਮਕਬਰਿਆਂ ਨੂੰ ਬਣਿਆ ਨੂੰ। ਆ ਦੇਖੋ ਥੱਲੇ ਤੋਂ ਦਿਖਾਉਂਦੇ ਆ ਕਿ ਤੁਹਾਨੂੰ ਕਿਵੇਂ ਇਹਨਾਂ ਦਾ ਹਾਲ ਹੈ ਇਸ ਸਮੇਂ, ਜਦ ਕਿ ਇਹ ਸ਼ਾਹੀ ਮਕਬਰੇ ਆ, ਮਲੇਰਕੋਟਲੇ ਦੀ ਸ਼ਾਨ ਆ। ਬਾਈ ਨਵਾਬਾਂ ਦੇ ਵਿੱਚੋਂ ਸਤਾਰਾਂ ਨਵਾਬਾਂ ਦੇ ਮਕਬਰੇ ਇਸ ਜਗ੍ਹਾ ਦੇ ਉੱਤੇ ਬਣੇ ਆ, ਜਿੱਦਾਂ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਆ। ਪਰ ਬੜੀ ਖਸਤਾ ਹਾਲਤ ਦੇ ਵਿੱਚ ਕਈ ਮਕਬਰੇ ਆ, ਜਿੱਦਾਂ ਆਹ ਮਕਬਰਾ ਅਸੀਂ ਥੱਲੇ ਆ ਕੇ ਤੁਹਾਨੂੰ ਦਿਖਾਇਆ ਸਾਰਾ। ਸੋ ਦੋਸਤੋ, ਇਹ ਆਪਾਂ ਤੁਹਾਨੂੰ ਮਕਬਰੇ ਦੇ ਥੱਲੇ ਜਾ ਕੇ ਵੀ ਦਿਖਾਇਆ ਕਿ ਇਸ ਸਮੇਂ ਇਹਦੀ ਜਿਹੜੀ ਆ ਉਹ ਕੀ ਪੋਜੀਸ਼ਨ ਆ। ਸ਼ਾਹੀ ਮਕਬਰੇ, ਨਵਾਬਾਂ ਦੇ ਮਕਬਰੇ ਤੇ ਮਕਬਰਿਆਂ ਨੂੰ ਇੰਨੇ ਸੁੰਦਰ ਤਰੀਕੇ ਦੇ ਨਾਲ ਬਣਾਇਆ ਗਿਆ ਕਿ ਉਹਨਾਂ ਦੀ ਸੁੰਦਰਤਾ ਜੇਕਰ ਅੱਜ ਵੀ ਇਹਨਾਂ ਨੂੰ ਸੰਭਾਲ ਲਿਆ ਜਾਵੇ ਤਾਂ ਬੜੀ ਬਿਊਟੀਫੁਲ ਜਿਹੜੀ ਸੁੰਦਰਤਾ ਅੱਜ ਵੀ ਇਹਦੀ ਦੇਖੀ ਜਾ ਸਕਦੀ ਆ। ਐਡੇ ਜ਼ਬਰਦਸਤ ਕਲਾਕ੍ਰਿਤੀ ਦੇ ਨਮੂਨੇ ਆ ਕਿ ਦੇਖ ਕੇ ਬੰਦਾ ਦੰਗ ਰਹਿ ਜਾਂਦਾ ਸਾਰਾ। ਸੋ ਮਲੇਰਕੋਟਲੇ ਦੇ ਨਵਾਬਾਂ ਦੇ ਸ਼ਾਹੀ ਮਕਬਰੇ ਅੱਜ ਅਸੀਂ ਦਿਖਾਉਣ ਦੇ ਲਈ ਮਲੇਰਕੋਟਲੇ ਦੀ ਇਸ ਪਾਕ ਪਵਿੱਤਰ ਧਰਤੀ ਤੇ ਪਹੁੰਚੇ ਆ। ਜਿਸ ਸਮੇਂ ਅੰਗਰੇਜ਼ ਹਕੂਮਤ ਆ ਗਈ ਸੀ, ਉਸ ਸਮੇਂ ਬੜੇ ਨਾਜ਼ੁਕ ਹਾਲਾਤ ਹੋ ਗਏ ਸੀ। ਉਹ ਵੀ ਤੁਹਾਨੂੰ ਸਾਰੀਆਂ ਨਵਾਬਾਂ ਦੀਆਂ ਕਬਰਾਂ ਆਪਾਂ ਦਿਖਾਵਾਂਗੇ। ਇੱਧਰ ਨਵਾਬ ਬਹਾਦਰ ਅਲੀ ਖਾਨ ਦੀ ਕਬਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਆ ਦੇਖੋ, ਨਵਾਬ ਬਹਾਦਰ ਅਲੀ ਖਾਨ ਸਾਹਿਬ ਦੀ ਇਹ ਕਬਰ ਆ ਜਿਹੜੀ ਸਤਾਰਾਂ ਸੌ ਛਿਆਹਠ ਈਸਵੀ ਦੇ ਵਿੱਚ ਇਹ ਕਬਰ ਬਣਦੀ ਆ। ਤੁਹਾਨੂੰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਨਵਾਬ ਹੁੰਦੇ ਸੀ ਨਾ, ਉਹਨਾਂ ਦੀਆਂ ਕਬਰਾਂ ਜੇਕਰ ਇਦਾਂ ਮਕਬਰੇ ਨਹੀਂ ਵੀ ਬਣਾਏ ਜਾਂਦੇ ਸੀ ਤਾਂ ਨਵਾਬਾਂ ਦੀਆਂ ਕਬਰਾਂ ਨੂੰ ਜਿੱਦਾਂ ਆਪਾਂ ਚਾਰ ਦੀਵਾਰੀ ਕਰ ਲਈਦੀ ਆ, ਜਿੱਦਾਂ ਤੁਸੀਂ ਦੇਖੀ ਆ ਨਵਾਬ ਬਹਾਦਰ ਅਲੀ ਖਾਨ ਸਾਹਿਬ ਦੀ ਕਬਰ, ਕਬਰ ਬਣਾ ਕੇ ਬਕਾਇਦਾ ਉਹਨੂੰ ਚਾਰ ਦੀਵਾਰੀ ਇਦਾਂ ਬਾਉਂਡਰੀ ਕਰ ਦਿੱਤੀ ਜਾਂਦੀ ਸੀ, ਜਿਹੜੀ ਸੰਕੇਤ ਕਰਦੀ ਸੀ ਕਿ ਇਹ ਨਵਾਬਾਂ ਦੀਆਂ ਕਬਰਾਂ ਆ। ਪਰ ਅੰਗਰੇਜ਼ ਹਕੂਮਤ ਦੇ ਸਮੇਂ ਬੜੇ ਹਾਲਾਤ ਨਾਜ਼ੁਕ ਹੋ ਗਏ ਸੀ। ਕਈ ਨਵਾਬ ਐਦਾਂ ਦੇ ਹੋਏ ਆ ਜਿਨ੍ਹਾਂ ਨੂੰ ਇਹ ਚਾਰ ਦੀਵਾਰੀ ਤੱਕ ਵੀ ਨਸੀਬ ਨਹੀਂ ਹੋਈ, ਖੁੱਲੇ ਦੇ ਵਿੱਚ ਉਹਨਾਂ ਦੀਆਂ ਕਬਰਾਂ ਬਣੀਆਂ ਆ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਇੱਥੇ ਇੱਕ ਜਿਹੜੀ ਬੜੀ ਵਿਸ਼ੇਸ਼ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਆ ਕਿ ਆਹ ਕਬਰਾਂ ਬਣੀਆਂ ਤੁਸੀਂ ਦੇਖ ਰਹੇ ਸ਼ਾਹੀ ਘਰਾਣਿਆਂ ਦੀਆਂ ਸਾਰੀਆਂ, ਤੁਸੀਂ ਦੇਖ ਰਹੇ ਆ ਕਿ ਆਹ ਕਬਰ ਬਣੀ ਆ, ਇਹਦੇ ਉੱਪਰ ਇੱਕ ਛੋਟਾ ਜਿਹਾ ਜਿੱਦਾਂ ਆਪਾਂ ਕਹਿ ਲਈਏ ਕਿ ਕਬਰ ਦੇ ਉੱਤੇ ਹੀ ਥੋੜਾ ਡਿਜ਼ਾਈਨ ਬਣਾ ਕੇ ਇਹਨੂੰ ਉੱਪਰ ਨੂੰ ਥੋੜਾ ਉਭਾਰਿਆ ਗਿਆ ਆ, ਜਦ ਕਿ ਇਹ ਬਿਲਕੁਲ ਸਿੰਪਲ ਤੇ ਇਹਦੇ ਉੱਪਰ ਕੁਝ ਨਹੀਂ ਬਣਿਆ, ਨਾਰਮਲ ਕਬਰ ਬਣਾਈ ਗਈ ਆ। ਇਹਦਾ ਕੀ ਕਾਰਨ ਹੈ ਵੀ ਤੁਹਾਨੂੰ ਦੱਸਦੇ ਆ। ਜਿਹਦੀ ਕਬਰ ਕਿਤੇ ਵੀ ਤੁਸੀਂ ਕਿਸੇ ਵੀ ਮੁਸਲਮ ਕਬਰਸਤਾਨ 'ਚ ਚਲੇ ਜਾਓ, ਕਿਤੇ ਵੀ ਚਲੇ ਜਾਓ, ਜਿਸ ਕਬਰ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਊਗਾ, ਇਹਦਾ ਮਤਲਬ ਆ ਕਿ ਉਹ ਮੇਲ ਦੀ ਕਬਰ ਆ। ਮੇਲ ਮਤਲਬ ਉਹ ਇੱਕ ਇਨਸਾਨ ਦੀ ਕਬਰ ਆ। ਜਿਹਦੇ ਉੱਪਰ ਇਹ ਡਿਜ਼ਾਈਨ ਨਹੀਂ ਬਣਿਆ, ਉਹ ਇੱਕ ਔਰਤ ਦੀ ਕਬਰ ਆ। ਸੋ ਜਦੋਂ ਵੀ ਕਿਸੇ ਮਰਦ ਦੀ ਕਬਰ ਬਣਦੀ ਸੀ ਤਾਂ ਉਹਦੇ ਉੱਪਰ ਬਿਲਕੁਲ ਇਸੇ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਜਾਂਦਾ ਸੀ ਤੇ ਔਰਤ ਦੀ ਕਬਰ ਜਿਹੜੀ ਹੈ ਇਦਾਂ ਪਲੇਨ ਰਹਿੰਦੀ ਸੀਗੀ। ਜਿੱਦਾਂ ਛੋਟੀ ਕਬਰ ਵੀ ਤੁਸੀਂ ਦੇਖ ਸਕਦੇ ਆ। ਸ਼ਾਹੀ ਘਰਾਣਿਆਂ ਦੇ ਵਿੱਚ ਜਦੋਂ ਕੋਈ ਛੋਟਾ ਬੱਚਾ ਫੌਤ ਹੋ ਜਾਂਦਾ ਸੀ, ਇਸ ਦੁਨੀਆ ਤੋਂ ਅਲਵਿਦਾ ਕਰ ਜਾਂਦਾ ਸੀ, ਤਾਂ ਉਸ ਸਮੇਂ ਮੁਤਾਬਕ ਉਹ ਛੋਟੀ ਕਬਰ ਬਣਾਈ ਜਾਂਦੀ ਸੀ। ਇਸ ਲਈ ਇਹ ਜਿਹੜੀਆਂ ਛੋਟੀਆਂ ਕਬਰਾਂ ਬਣੀਆਂ, ਕਈ ਕਬਰਾਂ ਦੇ ਉੱਤੇ ਡਿਜ਼ਾਈਨ ਬਣਾਏ ਗਏ ਆ, ਪਰ ਇਹ ਜਿੰਨਾ ਵੀ ਕਬਰਸਤਾਨ ਤੁਸੀਂ ਇਹ ਦੇਖ ਰਹੇ ਆ, ਇਹ ਸਾਰੇ ਦਾ ਸਾਰਾ ਸ਼ਾਹੀ ਘਰਾਣੇ ਦਾ ਕਬਰਸਤਾਨ ਆ। ਮਲੇਰਕੋਟਲੇ ਦੇ ਨਵਾਬਾਂ ਦਾ ਤੇ ਉਹਨਾਂ ਦੇ ਸਾਰੇ ਪਰਿਵਾਰਾਂ ਦਾ ਕਬਰਸਤਾਨ ਆ। ਐਡੇ ਸੁੰਦਰ ਸੁੰਦਰ ਗੁੰਬਦ ਤੁਸੀਂ ਬਣੇ ਦੇਖ ਰਹੇ ਆ, ਜਿਨ੍ਹਾਂ ਨੂੰ ਹੁਣ ਸੰਭਾਲਿਆ ਨਹੀਂ ਜਾ ਰਿਹਾ। ਜੇਕਰ ਇਹਨਾਂ ਨੂੰ ਸੰਭਾਲਿਆ ਜਾਵੇ ਤਾਂ ਸਾਡੇ ਦੇਸ਼ ਦਾ ਇੱਕ ਮਾਣ ਮੱਤਾ ਇਤਿਹਾਸ ਆ, ਨਵਾਬ ਸ਼ੇਰ ਮੁਹੰਮਦ ਖਾਂ ਤੇ ਉਹਨਾਂ ਦੇ ਵਾਰਸਾਂ ਦਾ ਇਤਿਹਾਸ ਆ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬੇਟਿਆਂ ਦੇ ਲਈ ਹਾਂ ਦਾ ਨਾਅਰਾ ਮਾਰਿਆ ਸੀ। ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਜਨਾਬ ਅਤਾਉਲ ਖਾਨ ਦੀ ਜਿਹੜੀ ਆ ਕਬਰ, ਉਹਨਾਂ ਦਾ ਮਕਬਰਾ ਦੇਖਦੇ ਹਾਂ, ਜਿਹੜੇ ਸ਼ੇਰ ਮੁਹੰਮਦ ਖਾਨ ਸਾਹਿਬ ਦੇ ਜਿਹੜੇ ਪੋਤੇ ਹੋਏ ਆ, ਉਹਨਾਂ ਦੀ ਹੁਣ ਆਪਾਂ ਕਬਰ ਤੁਹਾਨੂੰ ਦਿਖਾਉਨੇ ਅੱਗੇ ਜਾ ਕੇ। ਬਹੁਤ ਵੱਡਾ ਨਾਂ ਆ ਅਤਾਉਲ ਖਾਨ ਦਾ ਮਲੇਰਕੋਟਲੇ ਦੀ ਰਿਆਸਤ ਦੇ ਵਿੱਚ। ਇਹ ਜਿਹੜਾ ਮਕਬਰਾ ਆ, ਨਵਾਬ ਅਤਾਉਲ ਖਾਨ ਸਾਹਿਬ ਦਾ ਮਕਬਰਾ ਹੈ, ਜਿਹੜੇ ਨਵਾਬ ਸ਼ੇਰ ਮੁਹੰਮਦ ਸਾਹਿਬ ਦੇ ਪੋਤੇ ਹੋਏ ਆ। ਇਹ ਮਕਬਰਾ ਬਿਲਕੁਲ ਉਸ ਮਕਬਰੇ ਦੇ ਅੱਗੇ ਖੜ ਕੇ ਤੁਹਾਨੂੰ ਅਸੀਂ ਸਾਰੇ ਦਰਸ਼ਨ ਦੀਦਾਰ ਕਰਾ ਰਹੇ ਹਾਂ ਇਹਨਾਂ ਮਕਬਰਿਆਂ ਦੇ, ਕਿਉਂਕਿ ਨਵਾਬ ਸ਼ੇਰ ਮੁਹੰਮਦ ਖਾਂ ਬਾਰ-ਬਾਰ ਜਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦਾ ਜ਼ਿਕਰ ਆਉਂਦਾ ਤਾਂ ਬਾਰ-ਬਾਰ ਜਿਹੜਾ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਦਾ ਜ਼ਿਕਰ ਆਉਂਦਾ, ਜਿਨ੍ਹਾਂ ਨੇ ਸੂਬਾ ਸਰਹੰਦ ਦੀ ਪਰਵਾਹ ਕੀਤੇ ਬਿਨਾਂ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜਨਾਬ ਸ਼ੇਰ ਮੁਹੰਮਦ ਖਾਨ ਸਾਹਿਬ ਦੇ ਬੇਟੇ ਦੀ ਕਬਰ। ਆ ਜਿਹੜਾ ਮਕਬਰਾ ਸਾਹਮਣੇ ਤੁਸੀਂ ਦੇਖ ਰਹੇ ਆ, ਨਵਾਬ ਜ਼ਮਾਲ ਅਲੀ ਖਾਨ, ਇਹ ਸ਼ੇਰ ਮੁਹੰਮਦ ਖਾਨ ਸਾਹਿਬ ਦੇ ਜਿਹੜੇ ਆ ਬੇਟੇ ਦੀ ਕਬਰ ਆ, ਉਹਨਾਂ ਦਾ ਮਕਬਰਾ ਆ। ਸਤਾਰਾਂ ਸੌ ਬਾਰਾਂ ਈਸਵੀ ਦੇ ਵਿੱਚ ਸ਼ੇਰ ਮੁਹੰਮਦ ਸਾਹਿਬ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਆ। ਉਸ ਤੋਂ ਬਾਅਦ ਨਵਾਬ ਜ਼ਮਾਲ ਅਲੀ ਖਾਨ ਜਿਹੜੇ ਆ ਉਹ ਨਵਾਬ ਬਣ ਜਾਂਦੇ ਆ ਮਲੇਰਕੋਟਲਾ ਰਿਆਸਤ ਦੇ। ਤੇ ਆ ਜਿਹੜਾ ਮਕਬਰਾ ਆ ਦੇਖ ਰਹੇ ਤੁਸੀਂ, ਇਹ ਜਨਾਬ ਜ਼ਮਾਲ ਅਲੀ ਖਾਨ ਦਾ ਮਕਬਰਾ ਆ। ਬਿਲਕੁਲ ਇਹਦੇ ਪਿੱਛੇ ਜਿਹੜਾ ਮਕਬਰਾ ਅਸੀਂ ਤੁਹਾਨੂੰ ਇੱਕ ਦਿਖਾ ਰਹੇ ਹਾਂ, ਰਹਿਮਤ ਅਲੀ ਖਾਨ।
ਇਹ ਰਹਿਮਤ ਅਲੀ ਖਾਨ ਸਾਹਿਬ ਦਾ ਮਕਬਰਾ ਆ। ਸਾਹਮਣੇ ਨਵਾਬ ਮਹਿਬੂਬ ਅਲੀ ਖਾਨ ਸਾਹਿਬ ਦਾ ਮਕਬਰਾ ਆ। ਆ ਦਿਖਾਉਣੇ ਤੁਹਾਨੂੰ ਨਵਾਬ ਮਹਿਬੂਬ ਅਲੀ ਖਾਨ, ਜਿਹੜੇ ਅਠਾਰਾਂ ਸੌ ਛਿਆਲੀ ਤੋਂ ਅਠਾਰਾਂ ਸੌ ਸਤਵੰਜਾ ਤੱਕ ਰਹੇ ਆ, ਇਹ ਉਹਨਾਂ ਦਾ ਮਕਬਰਾ ਤੁਹਾਨੂੰ ਦਿਖਾ ਰਹੇ ਆ। ਸੋ ਜਿੰਨੇ ਵੀ ਮਕਬਰੇ ਇਹਦੇ ਅੰਦਰ ਬਣੇ ਆ, ਇਹ ਸਾਰੇ ਸ਼ਾਹੀ ਪਰਿਵਾਰਾਂ ਦੇ ਮਕਬਰੇ ਆ। ਇੱਧਰ ਨਵਾਬ ਸਿਕੰਦਰ ਅਲੀ ਖਾਨ ਦਾ ਮਕਬਰਾ ਆ ਗਿਆ। ਅੰਦਰ ਤੋਂ ਜਾ ਕੇ ਵੀ ਤੁਹਾਨੂੰ ਆਪਾਂ ਇਹਨਾਂ ਮਕਬਰਿਆਂ ਨੂੰ ਦਿਖਾਵਾਂਗੇ, ਕਿਉਂਕਿ ਕਲਾਕ੍ਰਿਤੀ ਦੇ ਬੜੇ ਅਦਭੁਤ ਨਮੂਨੇ ਜਿਹੜੇ ਆ ਪੇਸ਼ ਕੀਤੇ ਗਏ ਆ ਇਹਨਾਂ ਮਕਬਰਿਆਂ ਦੇ ਅੰਦਰ। ਉਹ ਸਾਰੇ ਅੰਦਰ ਤੋਂ ਵੀ ਸਾਰਾ ਡਿਜ਼ਾਈਨ, ਆਰਕੀਟੈਕਚਰ, ਢਾਂਚਾ ਜਿਹੜਾ ਆ ਆਪਾਂ ਤੁਹਾਨੂੰ ਦਿਖਾਵਾਂਗੇ। ਆ ਬਾਹਰ ਤੋਂ ਦੇਖੋ ਕਿਵੇਂ ਖਸਤਾ ਹਾਲਤ ਹੋ ਰਹੀ ਆ ਇਹਨਾਂ ਮਕਬਰਿਆਂ ਦੀ। ਦੇਖੋ, ਛੋਟੀਆਂ ਇੱਟਾਂ ਦੇ ਬਣੇ ਸਾਰੇ ਇਹ ਮਕਬਰੇ ਆ। ਹਾਲਾਤ ਦੇਖੋ ਕਿੰਨੀ ਖਸਤਾ ਹੁੰਦੀ ਜਾ ਰਹੀ ਆ ਇਹਨਾਂ ਮਕਬਰਿਆਂ ਦੀ, ਜਦ ਕਿ ਕਿਸੇ ਸਮੇਂ ਤੂਤੀ ਬੋਲਦੀ ਸੀ ਇਹਨਾਂ ਨਵਾਬਾਂ ਦੀ, ਮਲੇਰਕੋਟਲੇ ਦੇ ਨਵਾਬਾਂ ਦੀ ਪੂਰੇ ਦੇਸ਼ ਦੇ ਅੰਦਰ ਤੂਤੀ ਬੋਲਦੀ ਸੀ, ਤੇ ਅੱਜ ਉਹਨਾਂ ਨਵਾਬਾਂ ਦੇ ਮਕਬਰਿਆਂ ਦੇ ਹਾਲਾਤ ਜਿਹੜੇ ਆ ਬੜੇ ਨਾਜ਼ੁਕ ਆ। ਦੂਰ ਤੱਕ ਅਸੀਂ ਤੁਹਾਨੂੰ ਸਾਰਾ ਘੁਮਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਕਿਵੇਂ ਬਨੇਰੇ ਟੁੱਟ ਚੁੱਕੇ ਆ ਮਕਬਰਿਆਂ ਦੇ, ਬੜਾ ਬੁਰਾ ਹਾਲ ਆ। ਦਰਖਤ, ਪਿੱਪਲ, ਬੋਹੜ ਮਕਬਰਿਆਂ ਦੇ ਉੱਪਰ ਉੱਗ ਚੁੱਕੇ ਆ। ਕੋਈ ਸਾਂਭ ਸੰਭਾਲ ਇਹਨਾਂ ਮਕਬਰਿਆਂ ਦੀ ਨਹੀਂ ਹੈਗੀ, ਜਦ ਕਿ ਮਲੇਰਕੋਟਲਾ ਰਿਆਸਤ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਨਵਾਬ ਜਿਹੜੇ ਮਲੇਰਕੋਟਲੇ ਦੇ ਹੋਏ ਆ, ਬੜੇ ਰਹਿਮਦਿਲ ਮੰਨੇ ਜਾਂਦੇ ਨਵਾਬ ਆ ਤੇ ਆਪਣੀ ਪ੍ਰਜਾ ਨੂੰ ਪਿਆਰ ਕਰਨ ਵਾਲੇ ਇਹ ਨਵਾਬ ਆ, ਜਿਨ੍ਹਾਂ ਦੇ ਮਕਬਰੇ ਅੱਜ ਬੜੀ ਖਸਤਾ ਹਾਲਤ ਦੇ ਵਿੱਚ ਸਾਰੇ ਬਣੇ ਤੁਸੀਂ ਦੇਖ ਸਕਦੇ ਹੋ। ਸੋ ਆ ਜਿੰਨੇ ਵੀ ਮਕਬਰੇ ਤੁਸੀਂ ਦੇਖ ਰਹੇ ਆ, ਸਾਰੇ ਮਲੇਰਕੋਟਲੇ ਦੇ ਸ਼ਾਹੀ ਘਰਾਣੇ ਦੇ ਮਕਬਰੇ ਆ। ਕੁਝ ਮਕਬਰੇ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਨਵਾਬਾਂ ਦੇ ਮਕਬਰੇ ਅੰਦਰ ਵੀ ਬਣੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਇੱਕ ਜਗ੍ਹਾ ਦੇ ਉੱਤੇ ਹੀ ਅਲੱਗ-ਅਲੱਗ ਨਵਾਬਾਂ ਦੇ ਮਕਬਰੇ ਬਣਾਏ ਗਏ ਆ। ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਜਿਸ ਸਮੇਂ ਬਹੁਤ ਅੱਛਾ ਸਿਸਟਮ ਚੱਲਦਾ ਹੁੰਦਾ ਸੀ ਨਵਾਬਾਂ ਦਾ, ਠਾਠ ਬਾਠ ਅੱਛੇ ਹੁੰਦੇ ਸੀ, ਇਨਕਮ ਦੇ ਸਾਧਨ ਚੰਗੇ ਹੁੰਦੇ ਸੀ, ਉਸ ਸਮੇਂ ਇਕੱਲੇ ਇਕੱਲੇ ਨਵਾਬ ਦਾ ਅਲੱਗ-ਅਲੱਗ ਮਕਬਰਾ ਬਣਾਇਆ ਜਾਂਦਾ ਸੀ।
ਪਰ ਜੇਕਰ ਹਾਲਾਤ ਥੋੜ੍ਹੇ ਖਸਤਾ ਹੋ ਜਾਣ, ਜੇਕਰ ਰਿਆਸਤ ਦੇ ਹਾਲਾਤ ਥੋੜ੍ਹੇ ਮਾੜੇ ਹੋ ਜਾਣ, ਤਾਂ ਇਵੇਂ ਵੀ ਕੀਤਾ ਜਾਂਦਾ ਸੀ ਕਿ ਇੱਕ ਜਗ੍ਹਾ ਦੇ ਉੱਤੇ ਹੀ ਅਲੱਗ-ਅਲੱਗ ਨਵਾਬਾਂ ਦੇ ਮਕਬਰੇ ਬਣਾ ਦਿੱਤੇ ਜਾਂਦੇ ਸੀ। ਸੋ ਦੋਸਤੋ, ਆਹ ਸਾਹਮਣੇ ਜਿਹੜਾ ਮਕਬਰਾ ਤੁਸੀਂ ਦੇਖ ਰਹੇ ਆ, ਇਹ ਨਵਾਬ ਇਬਰਾਹਿਮ ਅਲੀ ਖਾਨ ਦਾ ਮਕਬਰਾ ਹੈ। ਸੋ ਇਹਨਾਂ ਦੇ ਬਿਲਕੁਲ ਨਾਲ ਨਵਾਬ ਇਫਤਿਖਾਰ ਅਲੀ ਖਾਨ ਜੀ ਦਾ ਮਕਬਰਾ ਆ ਤੇ ਬਿਲਕੁਲ ਜੇ ਆਪਾਂ ਇਹਨਾਂ ਦੇ ਨਾਲ ਹੀ ਮਕਬਰਾ ਦੇਖੀਏ ਤਾਂ ਨਵਾਬ ਅਹਿਮਦ ਅਲੀ ਖਾਨ ਸਾਹਿਬ ਦਾ ਇਹ ਮਕਬਰਾ ਹੈ। ਸੋ ਮਲੇਰਕੋਟਲੇ ਦੀ ਰਿਆਸਤ ਦੇ ਜਿਹੜੇ ਇਹ ਮਕਬਰੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਹਨਾਂ ਦੇ ਵਿੱਚੋਂ ਇਸ ਜਗ੍ਹਾ ਤੇ ਖੜ੍ਹ ਕੇ ਜਿੱਥੇ ਅਸੀਂ ਤੁਹਾਨੂੰ ਇਹਨਾਂ ਮਕਬਰਿਆਂ ਦੇ ਦਰਸ਼ਨ ਕਰਾ ਰਹੇ ਹਾਂ, ਇਹ ਤਿੰਨ ਨਵਾਬਾਂ ਦੇ ਇਕੱਠੇ ਮਕਬਰੇ ਇਸ ਜਗ੍ਹਾ ਦੇ ਉੱਤੇ ਬਣੇ ਆ। ਇਤਿਹਾਸ ਦੇ ਵਿੱਚ ਬਹੁਤ ਮਹੱਤਵ ਆ ਮਲੇਰਕੋਟਲੇ ਦੇ ਨਵਾਬਾਂ ਦਾ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬੇਟੇ ਦੇ ਲਈ ਹਾਅ ਦਾ ਨਾਅਰਾ ਮਾਰਿਆ ਜਾਂ ਉਹਨਾਂ ਨੇ ਆਪਣੀ ਹਕੂਮਤ ਦੇ ਲਈ ਅੱਛੇ ਕੰਮ ਕੀਤੇ। ਇਹਨਾਂ ਸਾਰਿਆਂ ਕੰਮਾਂ ਦੇ ਲਈ ਜਿਹੜੇ ਮਲੇਰਕੋਟਲੇ ਦੇ ਨਵਾਬਾਂ ਨੂੰ ਬੜਾ ਉੱਚ ਦਰਜੇ ਤੇ ਸਮਝਿਆ ਜਾਂਦਾ, ਲੋਕ ਬੜੀ ਮੁਹੱਬਤ ਕਰਦੇ ਆ ਮਲੇਰਕੋਟਲੇ ਦੇ ਨਵਾਬਾਂ ਨੂੰ। ਪਰ ਉਹਨਾਂ ਦੇ ਜਿਹੜੇ ਇਸ ਸਮੇਂ ਉਹਨਾਂ ਦੀਆਂ ਮਜ਼ਾਰਾਂ ਕਹਿ ਲਓ, ਉਹਨਾਂ ਦੀਆਂ ਕਬਰਾਂ ਕਹਿ ਲਓ, ਉਹਨਾਂ ਦੇ ਮਕਬਰੇ ਕਹਿ ਲਓ, ਬੜੀ ਖਸਤਾ ਹਾਲਤ ਦੇ ਵਿੱਚ ਆ। ਇੱਧਰ ਦੇਖੋ ਤੁਸੀਂ ਦਿਲਵਾਰ ਅਲੀ ਖਾਨ, ਇਹਨਾਂ ਦਾ ਮਕਬਰਾ ਜਿਹੜਾ ਬਣਿਆ ਆ, ਅੰਦਰ ਤੋਂ ਬਹੁਤ ਖਸਤਾ ਹਾਲਤ ਆ, ਮਿੱਟੀ ਡਿੱਗ ਰਹੀ ਆ, ਖਸਤਾ ਹਾਲਤ ਹੋ ਚੁੱਕੀ ਆ ਸਾਰੀ ਇਸ ਮਕਬਰੇ ਦੀ। ਸੋ ਦੋਸਤੋ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇਕਰ ਹੁਣ ਵੀ ਇਹਨਾਂ ਨੂੰ ਸੰਭਾਲ ਲਿਆ ਜਾਵੇ ਮਕਬਰਿਆਂ ਨੂੰ, ਤਾਂ ਪੁਰਾਤਨ ਇਤਿਹਾਸ ਨੂੰ ਸੰਭਾਲਿਆ ਜਾ ਸਕਦਾ, ਨਹੀਂ ਤਾਂ ਤੁਸੀਂ ਦੇਖ ਹੀ ਸਕਦੇ ਆ ਕਿ ਇੱਟਾਂ ਵੀ ਨਿਕਲਣੀਆਂ ਸ਼ੁਰੂ ਹੋ ਗਈਆਂ। ਬਹੁਤ ਜਿਹੜਾ ਆ ਮਾੜਾ ਹਾਲ ਇਹਨਾਂ ਮਕਬਰਿਆਂ ਦਾ ਹੋ ਰਿਹਾ ਆ। ਕਈ ਮਕਬਰਿਆਂ ਦੀਆਂ ਤਾਂ ਛੱਤਾਂ ਵੀ ਡਿੱਗ ਰਹੀਆਂ। ਦੇਖੋ ਉਸ ਸਮੇਂ ਵੀ ਕਿਵੇਂ ਗਾਡਰ ਲਗਾਏ ਗਏ ਵਿੱਚ। ਆ ਦੇਖੋ ਵੱਡੀਆਂ ਸੈਲਫਾਂ ਪਾ ਕੇ ਗਾਡਰ ਲਗਾਏ ਗਏ ਆ, ਜਿਵੇਂ ਲੈਂਟਰ ਦਾ ਕੰਮ ਇਹਨਾਂ ਗਾਡਰਾਂ ਦੇ ਕੋਲੋਂ ਉੱਪਰ ਸੈਲਫਾਂ ਪਾ ਕੇ ਲਿਆ ਗਿਆ ਆ, ਪਰ ਛੱਤਾਂ ਇਹਨਾਂ ਦੀਆਂ ਡਿੱਗ ਰਹੀਆਂ ਆ। ਹਾਲਾਤ ਬੜੇ ਜਿਹੜੇ ਆ ਮਾੜੇ ਹੋ ਚੁੱਕੇ ਆ ਇਹਨਾਂ ਮਕਬਰਿਆਂ ਦੇ। ਸੋ ਦੋਸਤੋ, ਬੜੀ ਖਸਤਾ ਹਾਲਤ ਆ ਮਕਬਰਿਆਂ ਦੀ। ਪੌੜੀਆਂ ਮਕਬਰਿਆਂ ਦੇ ਉੱਪਰ ਤੱਕ ਜਾਂਦੀਆਂ ਆ। ਉੱਪਰ ਤੱਕ ਤਾਂ ਆਪਾਂ ਨਹੀਂ ਜਾਵਾਂਗੇ, ਪਰ ਫਿਰ ਵੀ ਇਹਨਾਂ ਪੌੜੀਆਂ ਦੇ ਵਿੱਚ ਖੜ੍ਹ ਕੇ ਤੁਹਾਨੂੰ ਮਕਬਰਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਾਲਤ ਜਿਹੜੀ ਮਕਬਰਿਆਂ ਦੀ ਉਹ ਕਾਫੀ ਖਸਤਾ ਆ। ਇਸ ਲਈ ਮਕਬਰਿਆਂ ਦੇ ਉੱਪਰ ਚੱਲ ਕੇ ਅਸੀਂ ਕੋਈ ਵੀ ਸਾਂਝ ਨਹੀਂ ਪਾਵਾਂਗੇ। ਬਿਲਕੁਲ ਇਸੇ ਜਗ੍ਹਾ ਤੇ ਖੜ੍ਹ ਕੇ ਅਸੀਂ ਤੁਹਾਡੇ ਨਾਲ ਇਹਨਾਂ ਮਕਬਰਿਆਂ ਬਾਰੇ ਸਾਂਝ ਪਾ ਰਹੇ ਹਾਂ। ਹੁਣ ਪੌੜੀਆਂ ਜਿਹੜੀਆਂ ਜਾ ਰਹੀਆਂ ਆ ਇਹਨਾਂ ਮਕਬਰਿਆਂ ਦੇ ਉੱਪਰ ਤੱਕ, ਇੱਥੇ ਖੜ੍ਹ ਕੇ ਤੁਹਾਨੂੰ ਮਕਬਰਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਟਿੰਨੂ ਫੜਾਈ ਮੇਰਾ ਵੀਰ ਜਰਾ ਮੈਨੂੰ ਕੈਮਰਾ। ਸੋ ਆ ਤੁਹਾਨੂੰ ਆਪਾਂ ਪੌੜੀਆਂ ਦੇ ਉੱਪਰ ਖੜ੍ਹ ਕੇ ਕੀ ਹਾਲਾਤ ਆ ਇਹਨਾਂ ਮਕਬਰਿਆਂ ਦੀ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਦੇਖੋ, ਬੁਰਾ ਹਾਲ ਆ, ਘਾਹ ਉੱਗਿਆ ਆ, ਛੱਤਾਂ ਡਿੱਗ ਰਹੀਆਂ ਆ। ਕੁਛ ਮਕਬਰਿਆਂ ਦੇ ਜਿਹੜੀ ਹਾਲਤ ਆ ਉਹ ਤਾਂ ਠੀਕ ਆ, ਪਰ ਬਹੁਤੇ ਮਕਬਰੇ ਜਿਹੜੇ ਆ ਬੜੀ ਖਸਤਾ ਹਾਲਤ ਦੇ ਵਿੱਚ ਆ। ਤੁਹਾਨੂੰ ਦਿਖਾਇਆ ਕਿ ਕਿਵੇਂ ਖਸਤਾ ਹਾਲਤ ਹੋ ਚੁੱਕੀ ਆ ਇਸ ਸਮੇਂ ਇਹਨਾਂ ਮਕਬਰਿਆਂ ਦੀ। ਕਿਸੇ ਸਮੇਂ ਤੂਤੀ ਬੋਲਦੀ ਸੀ ਪੂਰੇ ਮਲੇਰਕੋਟਲੇ ਦੇ ਅੰਦਰ ਇਹਨਾਂ ਨਵਾਬਾਂ ਦੀ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਬਾਈ ਨਵਾਬ ਹੋਏ ਆ ਮਲੇਰਕੋਟਲੇ ਦੀ ਰਿਆਸਤ ਦੇ। ਬਾਈ ਨਵਾਬਾਂ ਦੇ ਵਿੱਚੋਂ ਸਤਾਰਾਂ ਨਵਾਬ ਜਿਹੜੇ ਆ ਇਸ ਜਗ੍ਹਾ ਦੇ ਉੱਤੇ ਦਫਨ ਆ। ਇਸ ਸ਼ਾਹੀ ਮਕਬਰਿਆਂ ਦੇ ਅੰਦਰ ਸਤਾਰਾਂ ਨਵਾਬਾਂ ਦੀਆਂ ਕਬਰਾਂ ਵੀ ਬਣੀਆਂ ਆ। ਬਾਕੀ ਵੀ ਜਿੰਨੀਆਂ ਕਬਰਾਂ ਦੇਖ ਰਹੇ ਸ਼ਾਹੀ ਪਰਿਵਾਰਾਂ ਦੀਆਂ ਕਬਰਾਂ ਆ, ਪਰ ਹਾਲਤ ਜਿਹੜੀ ਬੜੀ ਨਾਜ਼ੁਕ ਆ ਇਸ ਮਕਬਰੇ ਦੀ। ਉਮੀਦ ਕਰਦੇ ਆ ਕਿ ਸਰਕਾਰ ਜਲਦ ਇਸ ਵੱਲ ਧਿਆਨ ਦੇ ਕੇ ਜਿਹੜਾ ਸਾਡਾ ਅਣਮੁੱਲਾ ਇਤਿਹਾਸ ਆ ਉਸ ਨੂੰ ਸੰਭਾਲਣ ਦੇ ਵਿੱਚ ਜਲਦ ਹੰਭਲਾ ਮਾਰੇਗੀ। ਸੋ ਬਈ ਦੋਸਤੋ, ਮਲੇਰਕੋਟਲੇ ਦੀ ਇਸ ਪਵਿੱਤਰ ਧਰਤੀ ਤੇ ਖੜ ਕੇ ਅੱਜ ਤੁਹਾਨੂੰ ਇਹਨਾਂ ਮਕਬਰਿਆਂ ਦੇ ਨਾਲ ਆਪਾਂ ਰੂਬਰੂ ਕਰਾਇਆ, ਇਹਨਾਂ ਮਕਬਰਿਆਂ ਦੀ ਹਿਸਟਰੀ ਦੇ ਬਾਰੇ ਤੁਹਾਡੇ ਨਾਲ ਸਾਂਝ ਪਾਈ, ਕਿਉਂਕਿ ਸ਼ਾਹੀ ਘਰਾਣੇ ਦੇ ਇਹ ਮਕਬਰੇ ਆ। ਜਿਵੇਂ ਪਹਿਲਾਂ ਹੀ ਤੁਹਾਨੂੰ ਦੱਸਿਆ ਕਿ ਬਾਈ ਨਵਾਬ ਮਲੇਰਕੋਟਲਾ ਦੇ ਹੋਏ ਆ ਤੇ ਬਾਈਆਂ ਦੇ ਵਿੱਚੋਂ ਸਤਾਰਾਂ ਨਵਾਬ ਇਸ ਜਗ੍ਹਾ ਦੇ ਉੱਤੇ ਦਫਨ ਆ, ਉਹਨਾਂ ਦੀਆਂ ਕਬਰਾਂ, ਉਹਨਾਂ ਦੇ ਮਕਬਰੇ ਇਸ ਜਗ੍ਹਾ ਦੇ ਉੱਤੇ ਬਣੇ ਆ। ਤੇ ਇਹ ਜਿਹੜਾ ਮਕਬਰਾ ਜਾਣਿਆ ਜਾਂਦਾ ਸ਼ੇਰ ਮੁਹੰਮਦ ਖਾਨ ਸਾਹਿਬ ਦੇ ਮਕਬਰੇ ਦੇ ਲਈ, ਉਹਨਾਂ ਦੀ ਕਬਰ ਦੇ ਲਈ ਜਾਣਿਆ ਜਾਂਦਾ। ਉਹ ਸ਼ਖਸੀਅਤ ਜਿਨ੍ਹਾਂ ਨੇ ਸੂਬਾ ਸਰਹੰਦ ਦੇ ਖਿਲਾਫ ਆਵਾਜ਼ ਉਠਾਉਂਦੇ ਹੋਏ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ, ਇਸੇ ਹੀ ਮਲੇਰਕੋਟਲੇ ਦੇ ਨਵਾਬ ਸੀ ਸ਼ੇਰ ਮੁਹੰਮਦ ਖਾਨ ਸਾਹਿਬ। ਬਹੁਤੇ ਮਕਬਰਿਆਂ ਦੀ ਜਿਹੜੀ ਇਸ ਸਮੇਂ ਕੰਡੀਸ਼ਨ ਆ ਉਹ ਵਧੀਆ ਨਹੀਂ ਹੈਗੀ, ਖਸਤਾ ਹਾਲਤ ਹੋ ਚੁੱਕੀ ਆ। ਤੇ ਉਮੀਦ ਕਰਦੇ ਆ ਕਿ ਸਰਕਾਰ ਜਲਦ ਇਹਨਾਂ ਵੱਲ ਤਵੱਜੋ ਦੇ ਕੇ, ਇਹਨਾਂ ਵੱਲ ਧਿਆਨ ਦੇ ਕੇ ਜਿਹੜੀਆਂ ਇਹ ਡਿਗੂ ਡਿਗੂ ਕਰਦੀਆਂ ਇਮਾਰਤਾਂ ਆ, ਜਿਹੜੇ ਇਹ ਮਕਬਰੇ ਆ, ਉਹਨਾਂ ਦੀ ਜਲਦ ਸਰਕਾਰ ਕੋਈ ਸਾਂਭ ਸੰਭਾਲ ਕਰੇਗੀ। ਉਮੀਦ ਕਰਦੇ ਆ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।